ਪੈਸੇ ਦੇ ਕੇ ਜੁੱਤੀਆਂ ਖਾਣ ਵਾਲੀ ਗੱਲ ਹੋ ਰਹੀ ਆ ਕਿ ਆਪਾਂ ਪੈਸੇ ਵੀ ਖਰਚ ਕਰ ਰਹੇ ਆ ਤੇ ਜੁੱਤੀਆਂ ਵੀ ਖਾ ਰਹੇ ਆ ਹਿਮਾਚਲ ਚੋਂ। ਬੜੀਆਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਗੱਡੀਆਂ ਦੀਆਂ ਨੇ ਹਿਮਾਚਲ ਨੂੰ ਜਾ ਰਹੀਆਂ ਨੇ। ਲੱਖਾਂ ਰੁਪਈਆ ਦੇ ਕੇ ਆਪਾਂ ਮੁੜਨਾ ਉੱਥੇ ਤੇ ਇੱਜ਼ਤ ਵੀ ਗਵਾ ਕੇ ਆਉਣੀ ਆ। ਆ ਸਪੇਨ ਵਾਲੀ ਕੁੜੀ ਦੀ ਕਪਲ ਜਿਹੜਾ ਆਇਆ ਸੀ ਕੱਲ, ਨਿਊਜ਼ ਪੜ੍ਹ ਲਈ ਹੋਣੀ ਆ ਸਾਰਿਆਂ ਨੇ ਕਿ ਉਹ ਸ਼ਾਇਦ ਪੰਦਰਾਂ ਵੀਹ ਸਾਲ ਬਾਅਦ ਸਪੇਨ ਤੋਂ ਆਪਣੀ ਵਾਈਫ ਨੂੰ ਨਾਲ ਲੈ ਕੇ ਪੰਜਾਬ ਦੇ ਵਿੱਚ ਆਇਆ ਤੇ ਉਹਦੇ ਮਨ ਦੇ ਵਿੱਚ ਇਹ ਚੀਜ਼ ਆਈ ਹੋਣੀ ਆ ਕਿ ਮੈਂ ਕੁਝ ਇੰਡੀਆ ਦਾ ਕੁਝ ਖੂਬਸੂਰਤ ਦ੍ਰਿਸ਼ ਜਿਹੜਾ ਉਹਨੂੰ ਵਿਖਾਵਾਂ। ਹੋਇਆ ਕੀ, ਉਹ ਹਿਮਾਚਲ ਬੰਦਾ ਗਿਆ ਘੁੰਮਣ ਤੇ ਉਹਦੇ ਨਾਲ ਕੁੱਟਮਾਰ ਹੋਈ ਉੱਥੇ। ਉਹ ਜ਼ਿੰਦਗੀ 'ਚ ਕਦੇ ਉਹ ਗੋਰੀ ਜਿਹੜੀ ਉਹਦੇ ਨਾਲ ਸਪੈਨਿਸ਼ ਆਈ ਸੀ, ਉਹ ਕਦੇ ਮੂੰਹ ਨਹੀਂ ਕਰੂਗੀ। ਤੇ ਗੱਲ ਇਹ ਆ ਕਿ ਪੈਸੇ ਦੇ ਕੇ ਜੁੱਤੀਆਂ ਖਾਣ ਵਾਲੀ ਗੱਲ ਹੋ ਗਈ ਆ। ਬੜੇ ਹਿਮਾਚਲੀਆਂ ਦੇ ਪਰਿਵਾਰ ਜਿਹੜੇ ਆ ਪੰਜਾਬੀਆਂ ਦੇ ਸਿਰਾਂ ਤੋਂ ਪਲਦੇ ਨੇ, ਬੜੀਆਂ ਦੁਕਾਨਾਂ ਚੱਲਦੀਆਂ ਨੇ ਉਹਨਾਂ ਦੀ। ਨੌ ਰੁਪਏ ਦੀ ਜਿਹੜੀ ਮੈਗੀ ਆ, ਨੱਬੇ ਰੁਪਏ ਦੀ, ਸੌ ਰੁਪਏ ਦੀ ਖਾਂਦੇ ਆ ਆਪਾਂ ਉੱਥੇ ਜਾ ਕੇ। ਪਰ ਉਹਨਾਂ ਨੂੰ ਇਸ ਚੀਜ਼ ਦਾ ਮਾਸਾ ਵੀ ਲਿਹਾਜ਼ ਨਹੀਂ ਕਿ ਪੰਜਾਬ ਤੋਂ ਕਿੰਨਾ ਟੂਰਿਸਟ ਜਿਹੜਾ ਇੱਥੇ ਆਉਂਦਾ ਵਾ ਤੇ ਕਿੰਨੇ ਪੈਸੇ ਦਿੰਦੇ ਨੇ ਉਹ ਤੇ ਕਿੰਨਿਆਂ ਦੇ ਸਾਡਿਆਂ ਦੇ ਚੁੱਲ੍ਹੇ ਤਪਦੇ ਆ, ਕਿੰਨਿਆਂ ਦੇ ਸਾਡੇ ਘਰ ਚੱਲਦੇ ਨੇ। ਉਹਨਾਂ ਨੂੰ ਇਸ ਚੀਜ਼ ਦਾ ਲਓ ਲਿਹਾਜ਼ ਬਿਲਕੁਲ ਵੀ ਨਹੀਂ। ਤੁਸੀਂ ਉੱਚੀ ਆਵਾਜ਼ ਦੇ ਵਿੱਚ ਵੀ ਬੋਲ ਪਏ ਉਹਨਾਂ ਦੇ ਨਾਲ ਨਾ, ਥੋੜ੍ਹੀ ਜਿਹੀ ਉੱਚੀ ਆਵਾਜ਼ ਦੇ ਵਿੱਚ ਵੀ ਬੋਲ ਪਏ ਤਾਂ ਉਹਨਾਂ ਦੀ ਇੱਕ ਆਵਾਜ਼ ਦੇ ਉੱਤੇ ਪੰਜਾਹ ਬੰਦੇ ਇਕੱਠੇ ਹੋਣਗੇ ਹਿਮਾਚਲੀਏ। ਇਹ ਚੀਜ਼ ਮੈਂ ਹੰਢਾਈ ਹੋਈ ਆ। ਪਿਛਲੇ ਸਾਲ ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਆ, ਜਦੋਂ ਪਿੱਛੇ ਜੇ ਇੱਕ ਮੁੰਡੇ ਦੀ ਡੈਥ ਹੀ ਹੋ ਗਈ ਸੀ, ਜਦੋਂ ਤਿੰਨ ਚਾਰ ਮੁੰਡੇ ਘੁੰਮਣ ਗਏ ਸੀ, ਰੈਸਟੋਰੈਂਟ ਵਾਲੇ ਨਾਲ ਪੰਗਾ ਹੋਇਆ, ਉਹ ਮੁੰਡੇ ਨੂੰ ਮੁੰਡੇ ਨੂੰ ਕੁੱਟ-ਕੁੱਟ ਕੇ ਉਹਨਾਂ ਨੇ ਮਾਰ ਹੀ ਦਿੱਤਾ। ਉਹੀ ਚੀਜ਼ ਸੇਮ ਜਿਹੜਾ ਮਾਹੌਲ ਫਿਰ ਦੁਬਾਰਾ ਕ੍ਰੀਏਟ ਹੋਇਆ। ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਆ ਕਿ ਪਠਾਨਕੋਟ ਤੋਂ ਅਗਲੇ ਵਾਲਾ ਪਾਸਾ ਜਿਹੜਾ ਹਿਮਾਚਲ ਵਰਗਾ ਹੀ ਆ, ਬੜੇ ਸੋਹਣੇ ਉੱਚੇ ਉੱਚੇ ਪਹਾੜ ਨੇ ਆ, ਮਿੰਨੀ ਗੋਆ ਸਾਈਡ ਥਾਰ ਵਾਲਾ ਏਰੀਆ ਇਹ ਪੰਜਾਬ ਦੇ ਵਿੱਚ ਪੈਂਦਾ ਵਾ। ਇਹ ਪੈਸੇ ਜੇ ਤੁਹਾਡੇ ਕੋਲ ਬਹੁਤੇ ਮੇਰੇ ਵੀਰਾਂ ਕੋਲ ਨਹੀਂ ਖਲੋਂਦੇ ਤੇ ਉਹਨਾਂ ਲੋਕਾਂ ਨੂੰ ਦੇ ਦਿਓ, ਉੱਥੇ ਖਰਚਾ ਕਰਕੇ ਆਓ, ਉਹਨਾਂ ਦਾ ਥੋੜ੍ਹਾ ਜਿਹਾ ਜੀਵਨ ਪੱਧਰ ਉੱਚਾ ਹੋ ਜੇ। ਇਹ ਜ਼ਰੂਰੀ ਨਹੀਂ ਆ ਕਿ ਗਾਲਾਂ ਖਾ ਕੇ, ਜੁੱਤੀਆਂ ਖਾ ਕੇ ਆਪਾਂ ਪੈਸੇ ਵੀ ਉਹਨਾਂ ਨੂੰ ਦੇਣੇ ਆ। ਇਹ ਤੁਹਾਨੂੰ ਸਮੇਂ ਦੇ ਨਾਲ ਥੋੜ੍ਹਾ ਜਿਹਾ ਬਦਲਣਾ ਪੈਣਾ, ਅਕਲ ਉਹਨਾਂ ਨੂੰ ਫੇਰ ਆਉਣੀ ਜੇ ਹਿਮਾਚਲ ਵਾਲਿਆਂ ਨੂੰ। ਇੱਕ ਹੋਰ ਬੇਨਤੀ ਆ ਕਿ ਇਕੱਲੇ ਨਾ ਜਾਇਓ, ਜਿੱਦਾਂ ਦਾ ਮਾਹੌਲ ਉੱਥੇ ਇਕੱਲੇ ਜਾਣ ਦਾ ਕੋਈ ਫਾਇਦਾ ਨਹੀਂ ਜੇ, ਫਿਰ ਬੇਇੱਜ਼ਤੀ ਵੀ ਬੜੀ ਹੋਣੀ ਜੇ, ਵੀਡੀਓ ਵੀ ਬਣਦੀਆਂ ਨੇ, ਜੁੱਤੀ ਵੀ ਫੇਰਦੇ ਨੇ ਟਿਕਾ ਕੇ ਉਹ ਤੇ ਵੀਡੀਓ ਵੀ ਬਣਾਉਂਦੇ ਨੇ ਨਾਲ। ਗੁੱਸਾ ਉਹਨਾਂ ਦੇ ਦਿਲ ਦੇ ਵਿੱਚ ਪਤਾ ਨਹੀਂ ਕਿਹੜੀ ਚੀਜ਼ ਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਘਰ ਵੀ ਇਹਨਾਂ ਪੰਜਾਬੀਆਂ ਦੇ ਸਿਰੋਂ ਹੀ ਪਲਦੇ ਆ। ਤੇ ਬਾਕੀ ਗੁੱਸਾ ਆਪਣੇ ਵਾਲਿਆਂ ਤੇ ਵੀ ਆ ਕਿ ਸਾਰਾ ਕੁਝ ਆਪਣਾ ਲਾਮ ਲਸ਼ਕਰ ਲੈ ਕੇ ਨਿਆਣਿਆਂ ਨੂੰ ਚੜ੍ਹ ਜਾਂਦੇ ਆ ਗੱਡੀ ਦੇ ਉੱਤੇ ਨਾਲ ਲੈ ਕੇ ਪਹਾੜਾਂ ਨੂੰ ਚੱਲੀਏ। ਉਹ ਭਰਾਵੋ, ਪੰਜਾਬ ਦੇ ਵਿੱਚ ਵੀ ਬੜੀਆਂ ਚੀਜ਼ਾਂ ਘੁੰਮਣ ਵਾਸਤੇ ਹੈਗੀਆਂ ਨੇ। ਇੱਕ ਆਪਣੇ ਮਾਨ ਸਾਹਿਬ, ਸੀ ਐਮ ਮਾਨ ਸਾਹਿਬ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਸੀ, ਕਹਿੰਦੇ ਸੀ ਕਿ ਮਿੰਨੀ ਗੋਆ ਨੂੰ ਜਿਹੜਾ ਵੱਡਾ ਗੋਆ ਕਰ ਦਾਂਗੇ। ਅਜੇ ਢਾਈਆਂ ਸਾਲ ਢਾਈਆਂ ਸਾਲਾਂ ਦੇ ਵਿੱਚ ਅਜੇ ਅਜੇ ਤੱਕ ਤੇ ਉੱਥੇ ਕੁਝ ਹੋਇਆ ਨਹੀਂ।
ਤੇ ਜੇ ਮੇਰੀ ਵੀਡੀਓ ਕਿਤੇ ਪਹੁੰਚਦੀ ਆ ਆਪਣੇ ਜਿਹੜੇ ਟੂਰਿਸਟ ਜਿਨ੍ਹਾਂ ਨੇ ਐਮਐਸਪੀ ਵੀ ਦੇ ਦਿੱਤੀ ਸੀ ਪੰਜਾਂ ਮਿੰਟਾਂ ਦੇ ਵਿੱਚ, ਉਹਨਾਂ ਕੋਲ ਹੀ ਇਹ ਡਿਪਾਰਟਮੈਂਟ, ਤੇ ਜੇ ਕਿਤੇ ਉਹਨਾਂ ਨੇ ਰੁਪਈਆ ਕਿਤੇ ਲਾਇਆ ਹੋਵੇ ਮਿੰਨੀ ਗੋਆ ਨੂੰ ਡਿਵੈਲਪ ਕਰਨ ਵਾਸਤੇ, ਜੇ ਕੋਈ ਰੁਪਈਆ ਲਾਇਆ ਹੋਵੇ ਤਾਂ ਕਿਰਪਾ ਕਰਕੇ ਦੱਸ ਦੇਣ। ਕੁਝ ਨਹੀਂ ਹੋਇਆ ਜੇ ਬਿਆਨਬਾਜ਼ੀਆਂ ਹੋਈਆਂ ਢਾਈਆਂ ਸਾਲਾਂ ਦੇ ਵਿੱਚ, ਕਿਤੇ ਮਿੰਨੀ ਗੋਆ ਜਿਹੜਾ ਵੱਡਾ ਗੋਆ ਨਹੀਂ ਬਣਿਆ, ਪਰ ਫਿਰ ਵੀ ਘੁੰਮਣ ਦੇ ਲਾਇਕ ਹੈ। ਜੇ ਸਰਕਾਰ ਥੋੜਾ ਜਿਹਾ ਵੀ ਉਧਰ ਧਿਆਨ ਦੇ ਦੇਵੇ, ਥੋੜਾ ਜਿਹਾ ਵੀ ਧਿਆਨ ਦੇ ਦੇਵੇ, ਦੋਵਾਂ ਢਾਈਆਂ ਸਾਲਾਂ ਦੇ ਵਿੱਚ ਬਹੁਤ ਡਿਵੈਲਪ ਏਰੀਆ ਹੋ ਸਕਦਾ ਤੇ ਪੰਜਾਬ ਦੇ ਪੈਸੇ ਜਿਹੜੇ ਉਹ ਪੰਜਾਬ ਦੇ ਵਿੱਚ ਰਹਿ ਸਕਦੇ ਨੇ। ਬੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਗੱਡੀਆਂ, ਬੱਚਿਆਂ ਨੂੰ ਛੁੱਟੀਆਂ ਨੇ, ਜਿਹਦਾ ਵੀ ਦਿਲ ਕਰਦਾ ਵੀ ਜਾਣਾ ਘੁੰਮਣ ਫਿਰਨ ਵਾਸਤੇ, ਉਹ ਉਧਰ ਨੂੰ ਗੱਡੀ ਦਾ ਮੂੰਹ ਜਿਹੜਾ ਹਿਮਾਚਲ ਵੱਲ ਨੂੰ ਕਰ ਦਿੰਦਾ, ਤੇ ਉਹ ਅੱਗੋਂ ਸਾਡਾ welcome ਕਿਸ ਤਰੀਕੇ ਨਾਲ ਕਰ ਰਹੇ ਆ ਇਹ ਤਾਂ ਤੁਸੀਂ ਭਲੀ ਭਾਂਤ ਜਾਣਦੇ ਹੋ। ਸਵੇਰੇ ਖਬਰ ਪੜ੍ਹੀ ਸੀ, ਪਹਿਲੋਂ ਕੱਲ ਸੋਸ਼ਲ ਮੀਡੀਆ ਤੇ ਵੇਖਿਆ, ਅੱਜ ਅਜੀਤ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਫੋਟੋ ਸੀ। ਖਬਰ ਪੜ੍ਹਦਿਆਂ ਪੜ੍ਹਦਿਆਂ ਸ਼ਰਮ ਵੀ ਆਈ ਵੀ ਸੌ ਬੰਦੇ ਨੇ ਕੁੱਟਿਆ, ਤਿੰਨਾਂ ਦਿਨਾਂ ਬਾਅਦ ਕੋਮਾ ਚੋਂ ਬੰਦਾ ਬਾਹਰ ਆਇਆ। punjabi ਭਰਾ ਸੀ ਆਪਣਾ ਤਰਨਤਾਰਨ ਏਰੀਏ ਦਾ, ਤੇ ਵੀਹਾਂ ਸਾਲਾਂ ਬਾਅਦ, ਸ਼ਾਇਦ ਪੰਦਰਾਂ ਸਾਲਾਂ ਬਾਅਦ ਬਾਹਰੋਂ ਆਇਆ ਤੇ ਆਪਣੀ ਵਾਈਫ ਨੂੰ ਨਾਲ ਲੈ ਕੇ ਘੁੰਮਣ ਵਾਸਤੇ ਗਿਆ। ਉਹਨਾਂ ਨੇ ਮਾਮੂਲੀ ਜਿਹੀ ਤਕਰਾਰ ਹੋਈ ਉੱਥੇ, ਮਾਮੂਲੀ ਜਿਹੀ ਤਕਰਾਰ, ਤੇ ਸੌ ਬੰਦੇ ਨੇ ਫੜ ਕੇ ਕੁੱਟਿਆ ਉਹਨਾਂ ਨੂੰ। ਤੇ ਉਹਦੀ ਵਾਈਫ ਦਾ ਇਹ ਬਿਆਨ ਸੀ ਕਿ ਕਹਿੰਦੀ ਸੀ ਕਿ ਮੈਂ ਆਸ ਜਿਹੜੀ ਛੱਡ ਚੁੱਕੀ ਸੀ ਕਿ ਸਾਡੀਆਂ ਡੈੱਡ ਬੋਡੀਆਂ ਹੀ ਇੱਥੋਂ ਜਾਣਗੀਆਂ, ਕਿ ਐਦਾਂ ਦਾ ਵਰਤਾਰਾ ਸੀ ਉਹਨਾਂ ਦਾ, ਹਿਮਾਚਲੀਆਂ ਦਾ, ਕਿ ਪਤਾ ਨਹੀਂ ਵੀ ਕਿਹੜਾ ਅਸੀਂ, ਸਾਨੂੰ ਵੀ ਐਦਾਂ ਲੱਗ ਰਿਹਾ ਸੀ ਕਿ ਪਤਾ ਨਹੀਂ ਆਪਾਂ ਕਿਹੜਾ ਗੁਨਾਹ ਕਰ ਦਿੱਤਾ ਕਿ ਸਾਨੂੰ ਇਸ ਤਰੀਕੇ ਨਾਲ ਮਾਰਕਟਾਈ ਹੋ ਰਹੀ ਆ ਸਾਡੀ। ਤੇ ਕਿੱਡੀ ਸ਼ਰਮ ਵਾਲੀ ਗੱਲ ਆ, ਚੁੱਲ੍ਹੇ ਵੀ ਉਹਨਾਂ ਦੇ ਸਿਰੋਂ ਹੀ ਚੱਲਦੇ ਹੋਣ ਤੇ ਜੁੱਤੀਆਂ ਵੀ ਉਹਨਾਂ ਦੇ ਸਿਰ ਹੀ ਪੈਂਦੀਆਂ ਹੋਣ, ਤੇ ਸਾਨੂੰ ਅਕਲ ਕਦੋਂ ਆਊਗੀ? ਇਹਨਾਂ ਨੂੰ ਰਿਅਲਾਈਜ਼ ਕਰਾਓ ਥੋੜਾ ਜਿਹਾ, ਮੂੰਹ ਜਿਹੜਾ ਗੱਡੀਆਂ ਦਾ ਆਪਣਾ ਇੱਧਰ ਪੰਜਾਬ ਵੱਲ ਨੂੰ ਹੀ ਕਰ ਲਓ, ਕਿਤੇ ਗੁਰਦੁਆਰਾ ਸਾਹਿਬ ਚੱਲ ਜਾਓ, ਅਨੰਦਪੁਰ ਸਾਹਿਬ ਚੱਲ ਜਾਓ, ਮਨੀਕਰਨ ਸਾਹਿਬ ਨੂੰ ਚੱਲ ਜਾਓ, ਹਜ਼ੂਰ ਸਾਹਿਬ ਚੱਲ ਜਾਓ, ਇੱਧਰ ਨੂੰ ਥੋੜਾ ਜਿਹਾ ਕਰ ਲਓ, ਇੱਕ ਦੋ ਸੀਜ਼ਨ ਤੇ ਇਹਨਾਂ ਨੂੰ ਅਕਲ ਆਵੇ ਵੀ ਚੱਲਦਾ ਵੀ ਪੰਜਾਬੀਆਂ ਦੇ ਸਿਰੋਂ ਅੱਧਾ ਹਿਮਾਚਲ ਲਗਭਗ, ਤੇ ਇੱਜ਼ਤ ਵੀ ਇਹਨਾਂ ਦੀ ਕੋਈ ਨਹੀਂ ਕਰਦਾ ਉੱਥੇ। ਇੰਨਾ ਕੁ ਜ਼ਿਆਦਾ ਏਕਾ ਵਾ ਇਹਨਾਂ ਟੈਕਸੀ ਡਰਾਈਵਰਾਂ ਦੇ ਵਿੱਚ, ਇਹਨਾਂ ਨੂੰ ਕਿਤੇ ਨਾ ਔਰ ਕਰਕੇ ਵੇਖ ਲਿਓ, ਇਹਨਾਂ ਨੂੰ ਕ੍ਰਾਸ ਕਰਕੇ ਵੇਖ ਲਿਓ, ਇੱਕ ਇੱਕ ਆਵਾਜ਼ ਦੇ ਉੱਤੇ ਇਹਨਾਂ ਦਾ ਸਾਰਾ ਟੈਕਸੀ ਸਟੈਂਡ ਇਕੱਠਾ ਹੋ ਜਾਊਗਾ ਤੇ ਤੁਹਾਡੀ ਗੱਡੀ ਦਾ ਨਾ ਟੈਂਪੂ ਬਣਾ ਦੇਣਗੇ ਚੰਗੀ ਭਲੀ ਗੱਡੀ ਦਾ ਕੁੱਟ-ਕੁੱਟ ਕੇ। ਹਰ ਇੱਕ ਗੱਡੀ 'ਚ ਇਹਨਾਂ ਦੀਆਂ ਚ ਬੇਸਬਾਲ, ਮਾੜੀ ਜਿਹੀ ਚੂੰ ਕਰ ਦਿਓ ਇਹਨਾਂ ਦੇ ਅੱਗੇ, ਉਹ ਉਹ ਜਲੂਸ ਕੱਢਦੇ ਆ ਜਿਹੜਾ ਤੁਸੀਂ ਯਾਦ ਰੱਖੋਗੇ। ਤੇ ਗਲਤੀ ਕਿਹਦੀ ਆ? ਸਾਡੀ। ਅਸੀਂ ਇਹਨਾਂ ਦੇ ਘਰ ਭਰ ਰਹੇ ਹਾਂ, ਇਹਨਾਂ ਦੇ ਬੱਚੇ ਪੜ੍ਹ ਰਹੇ ਨੇ। ਮੈਂ ਸਾਰਿਆਂ ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਨਹੀਂ ਵੇਖ ਰਿਹਾ, ਵੀ ਤੋਲ ਨਹੀਂ ਰਿਹਾ ਕਿ ਸਾਰੇ ਗਲਤ ਨੇ, ਪਰ ਬਹੁਤ ਤਾਦਾਦ ਦੇ ਵਿੱਚ ਜਿਹੜੇ ਇਦਾਂ ਦੇ ਹਿਮਾਚਲੀਏ ਹੈਗੇ ਨੇ ਜਿਨ੍ਹਾਂ ਨੂੰ ਨਫ਼ਰਤ ਆ ਸਿੱਖਾਂ ਤੋਂ। ਉਹ ਖਾਂਦੇ ਵੀ ਨੇ, ਜੇਬਾਂ ਦੇ ਵਿੱਚੋਂ ਨੋਟ ਵੀ ਕਢਾਉਂਦੇ ਨੇ, ਪਰ ਨਫ਼ਰਤ ਵੀ ਕਰਦੇ ਨੇ।
ਤੇ ਉਹਨਾਂ ਦੇ ਨਾਲ ਜਿਹੜੇ ਚੰਗੇ ਕਿਰਦਾਰ ਦੇ ਬੰਦੇ ਨੇ, ਬੜੇ ਬੜਿਆਂ ਦੇ ਨਾਲ ਆਪਾਂ ਨੌਕਰੀ ਕੀਤੀ ਆ, ਹਿਮਾਚਲ ਦੇ ਲੋਕ ਬੜੇ ਚੰਗੇ ਨੇ, ਠੰਡੇ ਸੁਭਾਅ ਦੇ ਨੇ ਬਹੁਤੇ, ਆਪਾਂ ਉਹਨਾਂ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਜਿਹੜੇ ਚੰਗੇ ਨੇ ਉਹ ਚੰਗੇ ਨੇ, ਪਰ ਜਿਹੜੇ ਗੰਦੇ ਨੇ ਉਹ ਰੱਜ ਕੇ ਗੰਦੇ ਨੇ, ਇੰਨੇ ਕੁ ਗੰਦੇ ਨੇ ਉਹ ਤੁਹਾਡੀ ਲੱਤ ਬਾਂਹ ਤੋੜਨ ਲੱਗਿਆਂ ਵੀ ਕੁਝ ਨਹੀਂ ਵੇਖਦੇ। ਤੇ ਆਪਾਂ ਫਿਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉੱਧਰ ਨੂੰ ਭੱਜੇ ਜਾਂਦੇ ਆ। ਫਿਰ ਮੌਸਮ ਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਕਦੋਂ ਮੀਂਹ ਆ ਜਾਣਾ, ਫਿਰ ਕਿੰਨਾ ਨੁਕਸਾਨ ਹੁੰਦਾ। ਤੇ ਸੋ ਬੇਨਤੀ ਆ ਮੇਰੇ ਸਾਰੇ ਵੀਰਾਂ ਨੂੰ, ਬੇਨਤੀ ਆ ਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਜਗ੍ਹਾ ਹੈਗੀਆਂ ਨੇ ਘੁੰਮਣ ਵਾਸਤੇ, ਤੇ ਇਹਨਾਂ ਨੂੰ ਅਕਲ ਦੇਣ ਵਾਸਤੇ ਆਪਾਂ ਗੱਡੀਆਂ ਦੇ ਮੂੰਹ ਜਿਹੜੇ ਆ ਨਾ ਆਪਣੇ ਪੰਜਾਬ ਵੱਲ ਨੂੰ ਹੀ ਰੱਖੀਏ ਥੋੜਾ ਜਿਹਾ ਚਿਰ, ਇਹਨਾਂ ਨੂੰ ਅਕਲ ਆ ਜਾਵੇ। ਨਹੀਂ ਤੇ ਇਹਨਾਂ ਨੇ ਫਿਰ ਇਹਨਾਂ ਇਹਨਾਂ ਨੇ ਫਿਰ ਜੋ ਜਿਹੜਾ ਜਿਹੜੀ ਚੀਜ਼ ਪਹਿਲੋਂ ਪਿਛਲੇ ਸਾਲ ਕੀਤੀ ਸੀ ਇਹਨਾਂ ਨੇ ਕਰਕੇ ਹਟਣਾ ਜੇ। ਰੋਸ ਥੋੜਾ ਜਿਹਾ ਜ਼ਾਹਰ ਕਰੋ, ਇਹਨਾਂ ਦੇ ਜਿਹੜਾ ਮੁੱਖ ਮੰਤਰੀ ਸੁੱਖੂ ਆ ਉਹਨੂੰ ਪਤਾ ਲੱਗੇ ਥੋੜਾ ਜਿਹਾ ਵੀ ਹਾਂ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਉਹਨਾਂ ਨੇ ਵੀ ਗੁੱਸਾ ਕੀਤਾ ਇਸ ਚੀਜ਼ ਦਾ ਕਿ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਪੀਬੀ ਨੰਬਰ ਜਿਹੜੇ ਆ ਸਾਨੂੰ ਘੱਟ ਹਿਮਾਚਲ ਦੇ ਵਿੱਚ ਦਿਖਾਈ ਦੇ ਰਿਹਾ, ਉਹ ਵੀ ਥੋੜਾ ਜਿਹਾ ਘੋਖ ਕਰਨ ਤੇ ਆਪਣੇ ਪ੍ਰਸ਼ਾਸਨ ਨੂੰ ਥੋੜੀ ਜਿਹੀ ਤਾੜਨਾ ਕਰਨਗੇ ਕਿ ਇਹਨਾਂ ਦੀ ਸੁਰੱਖਿਆ ਜਿਹੜੀ ਲਾਜ਼ਮੀ ਕਰੋ ਪੰਜਾਬੀਆਂ ਦੀ। ਇਹ ਇਹਨਾਂ ਦੀ ਵਜ੍ਹਾ ਨਾਲ ਬੜੇ ਚੁੱਲ੍ਹੇ ਤਪਦੇ ਨੇ। ਆ ਪਠਾਨਕੋਟ ਤੋਂ ਜਦੋਂ ਪਰੇ ਨੂੰ ਸਟਾਰਟ ਹੋ ਜਾਈਏ ਨਾ, ਸਾਰੀਆਂ ਆਪਣੀਆਂ ਪੀਬੀ ਪੰਜਾਬ ਵਾਲੀਆਂ ਗੱਡੀਆਂ ਹੀ ਦਿਸਦੀਆਂ ਸਾਨੂੰ, ਇਨੋਵਾ ਜਿੰਨੀਆਂ ਵੀ ਭਰ ਭਰ ਕੇ ਜਾਂਦੀਆਂ ਨੇ, ਲੱਖਾਂ ਕਰੋੜਾਂ ਰੁਪਈਆ ਦੇ ਕੇ ਆਉਣਾ ਇਹਨਾਂ ਨੂੰ ਆਪਾਂ। ਤੇ ਮਹਿੰਗਾਈ ਇੰਨੀ ਆ ਉੱਥੇ, ਫਿਰ ਜਿਹੜੀ ਸੌ ਰੁਪਈਏ ਦੀ ਚੀਜ਼ ਸਾਨੂੰ ਪੰਜਾਬ ਦੇ ਵਿੱਚੋਂ ਮਿਲਦੀ, ਉੱਥੇ ਛੇ ਸੌ ਦੀ ਮਿਲਦੀ ਆ ਸਾਨੂੰ। ਜਿਹੜੇ ਰੂਮ ਸਾਨੂੰ ਜਿਹੜੇ ਆ ਉਹ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਦਾ ਰੂਮ ਸਾਨੂੰ ਚਾਰ ਚਾਰ ਹਜ਼ਾਰ ਰੁਪਏ ਦੇ ਵਿੱਚ ਮਿਲਦਾ। ਉਹ ਫਿਰ ਉਹਨਾਂ ਨੇ ਇੱਕ ਇਦਾਂ ਦਾ ਸਿਸਟਮ ਬਣਾਇਆ ਹੋਇਆ ਕਿ ਜਦੋਂ ਆਪਾਂ ਵੈਸੇ ਨਾਰਮਲੀ ਆਪਣੇ ਪਰਿਵਾਰ ਦੇ ਵਿੱਚ ਕਿਤੇ ਮਿਲ ਜਾਂਦੇ ਆ, ਕਿਤੇ ਬਾਹਰ ਆਊਟਿੰਗ ਕਰਦੇ ਆ, ਤੇ ਰੂਮ ਸਾਨੂੰ ਨਾ ਇੱਕ ਹੀ ਆਪਾਂ ਲੈ ਸਕਦੇ ਆ, ਜਿੱਦਾਂ ਵੀ ਸਾਡਾ ਪਰਿਵਾਰ ਵੱਡਾ ਵਾ, ਉੱਥੇ ਮੈਟਰਸ ਵਗੈਰਾ ਦੇ ਦਿੰਦੇ ਆ ਸਾਨੂੰ ਐਕਸਟਰਾ ਨਾਲ। ਇਹਨਾਂ ਨੇ ਇਦਾਂ ਦਾ ਉੱਥੇ ਇੱਕ ਗੈਂਗ ਟਾਈਪ ਬਣਾਇਆ ਹੋਇਆ ਕਿ ਜਿੰਨੀਆਂ ਫੈਮਲੀਆਂ ਵਾ ਤੁਸੀਂ ਆਪਣੇ ਬੱਚਿਆਂ ਨੂੰ ਵੱਖਰਾ ਰੂਮ ਨਹੀਂ ਲੈ ਕੇ ਦੇ ਸਕਦੇ। ਮਤਲਬ ਵੀ ਜਿੰਨੇ ਕਪਲ ਨੇ, ਜਿੱਦਾਂ ਦੋ, ਦੋ ਫੈਮਲੀਆਂ ਨਾਲ ਦੋ ਬੱਚੇ, ਉਹਨੇ ਤੁਹਾਨੂੰ ਕਮਰੇ ਲਾਜ਼ਮੀ ਦੇਣੇ ਇਹਨਾਂ ਨੇ, ਪੈਸੇ ਤੁਹਾਡੀ ਜੇਬ ਦੇ ਵਿੱਚੋਂ ਕੱਢਣੇ ਆ। ਪੰਦਰਾਂ ਸੌ ਦਾ ਜਿਹੜਾ ਰੂਮ ਆ ਪੰਤਾਲੀ ਸੌ ਦਾ ਮਿਲਣਾ ਤੁਹਾਨੂੰ। ਤੇ ਫਿਰ ਇਹਨਾਂ ਦਾ ਰਵੱਈਆ, ਉੱਚੀ ਆਵਾਜ਼ ਦੇ ਵਿੱਚ ਇਹਨਾਂ ਨਾਲ ਆਪਾਂ ਗੱਲ ਨਹੀਂ ਕਰ ਸਕਦੇ, ਗਲ ਪੈਂਦੇ ਆ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਕਿ ਮੈਂ ਇੱਕ ਡਸਟਬਿਨ ਦੇ ਵਿੱਚ ਇੱਕ ਡਿਸਪੋਜ਼ਲ ਸੁੱਟਿਆ ਸੀ ਤੇ ਮੇਰੇ ਗਲ ਪੈ ਗਏ ਸੀ। ਐਦਾਂ ਦਾ ਸਿਸਟਮ ਹੋਇਆ ਪਿਆ ਇਹਨਾਂ ਦਾ। ਇਹਨਾਂ ਨੂੰ ਅਕਲ ਦੇਣ ਦਾ ਟਾਈਮ ਆ, ਥੋੜਾ ਜਿਹਾ ਰੁੱਖ ਗੱਡੀਆਂ ਦਾ ਜਿਹੜਾ ਆਪਾਂ ਪੰਜਾਬ ਵੱਲ ਨੂੰ ਕਰ ਲਈਏ, ਗੁਰੂ ਘਰਾਂ ਵੱਲ ਨੂੰ ਕਰ ਲਈਏ, ਥੋੜੀ ਜਿਹੀ ਇਹਨਾਂ ਨੂੰ ਅਕਲ ਆ ਜਾਵੇ ਇੱਕ ਦੋ ਸੀਜ਼ਨ, ਜਦੋਂ ਇਹਨਾਂ ਦਾ ਰਵੱਈਆ ਥੋੜਾ ਸਾਫ਼ ਹੋ ਜਾਊਗਾ ਨਾ, ਤੇ ਫਿਰ ਆਪਾਂ ਜਾਵਾਂਗੇ, ਜ਼ਰੂਰ ਜਾਵਾਂਗੇ, ਕੋਈ ਦੁਸ਼ਮਣ ਨਹੀਂ ਹੈਗੇ। ਜਿਹੜੇ ਚੰਗੇ ਆ ਉਹਨਾਂ ਦੀ ਰੋਟੀ 'ਚ ਵੀ ਨਹੀਂ ਆਪਾਂ ਲੱਤ ਮਾਰਨੀ। ਪਰ ਜਿਹੜਾ ਹੁਣ ਮੌਜੂਦਾ ਟਾਈਮ ਦੇ ਵਿੱਚ ਜਿਹੜਾ ਮਾਹੌਲ ਹਿਮਾਚਲ ਦੇ ਵਿੱਚ ਜਾ ਰਿਹਾ, ਚੱਲ ਰਿਹਾ ਜੇ, ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਜਾਣ ਵਾਲਾ ਨਹੀਂ ਜੇ। ਫਿਰ ਆਪਾਂ ਹੱਥਾਂ ਨੂੰ ਦੰਦੀਆਂ ਵੱਢਾਂਗੇ, ਫਿਰ ਕੁਝ ਨਹੀਂ ਹੱਥ ਦੇ ਵਿੱਚ ਆਉਣਾ ਸਾਡੇ। ਸੋ ਇਹੋ ਹੀ ਆ ਮੇਰੀ ਬੇਨਤੀ ਆ ਕਿ ਆਪਾਂ ਇਦਾਂ ਦਾ ਕਰ ਲਈਏ ਕੁਝ ਵੀ ਆਪਣੇ ਪੰਜਾਬ ਦੇ ਵਿੱਚ ਕਿਸੇ ਦੁਕਾਨਦਾਰ ਦਾ ਜਿਹੜਾ ਨਾ ਉਹ ਢਿੱਡ ਭਰਿਆ ਜਾਵੇ। ਇਹਨਾਂ ਦੀਆਂ ਮੈਗੀਆਂ ਆਪਾਂ ਨਾ ਖਾਈਏ ਸੌ ਸੌ ਰੁਪਏ ਦੇ ਵਿੱਚ, ਨੌਵਾਂ ਨੌਵਾਂ ਦਸਾਂ ਦਸਾਂ ਵਾਲੀਆਂ, ਤੇ ਇਹਨਾਂ ਨੂੰ ਅਕਲ ਆ ਜੇ, ਆ ਜੂਗੀ ਫਿਰ ਸ਼ਾਇਦ।
ਹੁਣ ਲੋੜ ਆ ਏਕਤਾ ਥੋੜ੍ਹੀ ਜਿਹੀ ਬਣਾ ਲਓ, ਨਹੀਂ ਤੇ ਫਿਰ ਕੋਈ ਵੱਡਾ ਨੁਕਸਾਨ ਹੋਊਗਾ, ਫਿਰ ਕੀ ਫਾਇਦਾ ਹੋਊਗਾ। ਤੇ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਉਹ ਬੜਾ ਗਲਤ ਜੇ। ਆਉਣ ਵਾਲਾ ਜਿਹੜਾ ਟਾਈਮ ਆ ਨਾ, ਜੇ ਆਪਾਂ ਨਾ ਮੁੜੇ ਫਿਰ ਬੜਾ ਗਲਤ ਵਰਤੀਰਾ ਹੋਣਾ ਜੇ ਸਾਡੇ ਨਾਲ। ਸਾਨੂੰ ਚੁਣ ਚੁਣ ਕੇ ਫਿਰ ਭਜਾਇਆ ਜਾਣਾ ਉੱਥੋਂ, ਫਿਰ ਪੱਗਾਂ ਫਿਰ ਸਾਡੇ ਗਲਾਂ ਦੇ ਵਿੱਚ ਹੋਣੀਆਂ, ਫਿਰ ਫਿਰ ਹੱਥ ਕੁਝ ਨਹੀਂ ਆਉਣਾ। ਇਸ ਸਮੇਂ ਦੀ ਲੋੜ ਆ ਕਿਸੇ ਨੂੰ ਅਕਲ ਦੇਣੀ ਹੋਵੇ ਤੇ ਥੋੜ੍ਹਾ ਜਿਹਾ ਫਿਰ ਕੌੜੇ ਹੋ ਕੇ ਚੱਲਣਾ ਪੈਂਦਾ। ਯਾਦ ਹੋਣਾ ਤੁਹਾਨੂੰ ਸਾਰਾ ਪਿਛਲਾ, ਜਦੋਂ ਮਕਲੋਡਗੰਜ ਮਕਲੋਡਗੰਜ ਦੇ ਵਿੱਚ ਜਿਹੜਾ ਪਿਛਲਾ ਵਾਕਿਆ ਇੱਕ ਹੋਇਆ ਸੀ ਕਿ ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਮਾਰਤਾ ਸੀ। ਹੋਇਆ ਕੁਝ ਉਸ ਕੇਸ ਦਾ? ਕਿਸੇ ਸਰਕਾਰ ਨੇ ਉਹਨਾਂ ਨੇ ਨੋਟਿਸ ਲਿਆ ਕਿ ਹਾਂ ਕਿ ਉਹਦੀ ਪੈਰਵਾਈ ਉਹਨਾਂ ਨੂੰ ਜਿਹੜਾ ਉਹ ਰੈਸਟੋਰੈਂਟ ਵਾਲੇ ਜਿਹੜੇ ਸੀ, ਉਹ ਮਾਲਕ ਸੀ, ਓਨਰ ਸੀ, ਉਹਨਾਂ ਦਾ ਕੀ ਕੀਤਾ? ਹੁਣ ਆਹ ਕੱਲ੍ਹ ਦਾ ਪਰਸੋਂ ਦੀ ਹੋਈ ਆ ਸ਼ਾਇਦ ਆ ਜਿਹੜੀ ਵੱਡੀ ਵਾਰਦਾਤ ਹੋਈ ਆ। ਸਪੈਨਿਸ਼ ਕੁੜੀ ਆਪਣਾ ਚਲੋ ਹੁੰਦਾ ਕੋਈ ਗੱਲ ਨਹੀਂ, ਚੱਲ ਜਾਂਦਾ। ਸਪੈਨਿਸ਼ ਕੁੜੀ ਕਿੰਨੀਆਂ ਆਸਾਂ ਲੈ ਕੇ ਗਈ ਹੋਊਗੀ ਕਿ ਮੈਂ ਇਹਨਾਂ ਦਾ ਪੰਜਾਬੀਆਂ ਦਾ ਇੰਡੀਅਨ ਕਲਚਰ ਵੇਖਣਾ, ਤੇ ਉਹਦੇ ਨਾਲ ਕਿਸ ਭਾਅ ਵਿਕੀ, ਉਹਦੀਆਂ ਅੱਖਾਂ ਦੇ ਸਾਹਮਣੇ ਰਾਡਾਂ ਦੇ ਸੌ ਬੰਦਾ ਕੁੱਟ ਰਿਹਾ ਉਹਦੇ ਹਸਬੈਂਡ ਨੂੰ। ਉਹ ਵਿਚਾਰੀ ਕੀ ਵਿਖਾਊਗੀ ਜਾ ਕੇ ਉੱਥੇ ਆਪਣੇ ਸਪੇਨ ਦੇ ਵਿੱਚ, ਕੀ ਦੱਸ ਪ੍ਰਾਹੁਣਚਾਰੀ ਕੀ ਦੱਸੂਗੀ ਕਿ ਇੰਡੀਆ ਦੇ ਵਿੱਚ ਮੈਂ ਗਈ ਸੀ ਤੇ ਆਹ ਕੰਮ ਹੋਇਆ ਸੀ, ਮੈਨੂੰ ਜੁੱਤੀ ਫੇਰੀ ਗਈ ਸੀ ਢਾਹ ਕੇ। ਬਾਕੀ ਸਰਕਾਰ ਨੂੰ ਵੀ ਚਾਹੀਦਾ, ਬੜੇ ਵੱਡੇ ਵੱਡੇ ਬਿਆਨ ਦਿੱਤੇ ਸੀ ਮਾਨ ਸਾਹਿਬ ਹੁਣਾਂ ਨੇ ਕਿ ਪੰਜਾਬ ਨੂੰ ਵੀ ਆਪਾਂ ਘੁੰਮਣ ਲਾਇਕ ਬਣਾ ਦਾਂਗੇ। ਬੜਾ ਸੋਹਣਾ ਉੱਥੇ ਮਿੰਨੀ ਗੋਆ ਵਾਲਾ ਏਰੀਆ ਬਹੁਤ ਸੋਹਣਾ ਵਾ, ਪਰ ਉੱਥੇ ਲੋੜ ਆ ਸਮੇਂ ਦੀ, ਸਰਕਾਰ ਜੇ ਧਿਆਨ ਦੇਵੇ ਤਾਂ ਹਿਮਾਚਲ ਤੋਂ ਵੀ ਪਰਲੇ ਪਾਰ ਹੋ ਜਾਊਗਾ। ਸੋ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਅਹਿਸਾਸ ਕਰਾਈਏ ਆਪਾਂ, ਨਾ ਜਾਈਏ ਉੱਥੇ ਇੰਨਾ, ਕੋਈ ਫਾਇਦਾ ਨਹੀਂ। ਜਦੋਂ ਸਾਡੀ ਸੇਫਟੀ ਨਹੀਂ, ਸਾਨੂੰ ਪਤਾ ਨਹੀਂ ਕਿ ਆਪਾਂ ਵਾਪਸ ਆਉਣਾ ਕਿ ਨਹੀਂ ਆਉਣਾ, ਤੇ ਫਿਰ ਜਾਣ ਦਾ ਕੀ ਫਾਇਦਾ। ਕਿੱਡੀ ਕੁ ਸਾਡੀ ਵੇਲਣੇ 'ਚ ਬਾਂਹ ਆਈ ਆ ਕਿ ਆਪਾਂ ਤੀਹ ਪੈਂਤੀ ਹਜ਼ਾਰ ਰੁਪਈਆ ਇੱਕ ਫੈਮਿਲੀ ਜਾਂਦੀ ਆ ਤੇ ਤੀਹ ਪੈਂਤੀ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਮੁੜਦੀ। ਕੋਈ ਪੰਜ ਸੱਤ ਹਜ਼ਾਰ ਦਾ ਡੀਜ਼ਲ ਫੂਕ ਕੇ ਆਉਂਦੇ ਆ, ਕੋਈ ਪੰਜ ਸੱਤ ਹਜ਼ਾਰ ਸਾਡਾ ਖਾਣ ਦਾ, ਕੋਈ ਪੰਜ ਸੱਤ ਹਜ਼ਾਰ ਰੁਪਈਆ ਰਹਿਣ ਦਾ, ਤੇ ਕਦਰ ਘੱਟੇ ਦੀ ਨਹੀਂ ਪਾਉਂਦੇ ਉਹ ਸਾਡੀ। ਚੰਗਿਆਂ ਸਕੂਲਾਂ ਦੇ ਵਿੱਚ ਉਹਨਾਂ ਦੇ ਬੱਚੇ ਪੜ੍ਹਦੇ ਆ, ਜੇ ਥੋੜ੍ਹਾ ਜਿਹਾ ਹੀ ਉਹ ਥੋੜ੍ਹਾ ਜਿਹਾ ਵੀ ਉਹ ਸੋਚਣ ਕਿ ਕਿਤੇ ਨਾ ਕਿਤੇ ਇਹਨਾਂ ਪੰਜਾਬੀਆਂ ਦਾ ਵੀ ਯੋਗਦਾਨ ਹੈਗਾ ਵਾ ਇਹ ਇਹਨਾਂ ਚੀਜ਼ਾਂ ਦੇ ਵਿੱਚ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਘੁੰਮਣ ਫਿਰਨ ਆਉਂਦੇ ਨੇ, ਤੇ ਪਰ ਉਹਨਾਂ ਦੇ ਦਿਲ ਦੇ ਵਿੱਚ ਬਿਲਕੁਲ ਵੀ ਲਿਹਾਜ਼ ਹੈ ਨਹੀਂ। ਜੇ ਲਿਹਾਜ਼ ਹੋਵੇ ਬੜਿਆਂ ਨਾਲ ਵਾਕਿਆ ਹੁਣ ਇਹ ਇਹ ਚੀਜ਼ ਜਿਹੜੀ ਵਾਪਰੀ ਹੋਣੀ ਆ, ਜੇ ਮੇਰੇ ਨਾਲ ਬੜਿਆਂ ਯਾਰਾਂ ਦੋਸਤਾਂ ਦੇ ਨਾਲ ਵਾਪਰੀ ਆ ਤੇ ਹੋਰਨਾਂ ਦੇ ਨਾਲ ਵੀ ਬੜੀ ਵਾਪਰੀ ਹੋਊਗੀ ਕਿ ਇੱਕ ਗੱਡੀ ਨੂੰ ਓਵਰਟੇਕ ਕਰਕੇ ਵੇਖਿਓ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਇੱਕ ਗੱਡੀ ਨੂੰ, ਗੱਡੀਆਂ ਵੀ ਕਿਹੜੀਆਂ ਨੇ ਇਹਨਾਂ ਦੀਆਂ, ਇਹਨਾਂ ਕੋਲ ਜ਼ਿਆਦਾ ਜਿਹੜੀਆਂ ਉੱਥੇ ਚੱਲਦੀਆਂ ਨੇ ਛੋਟੀਆਂ ਆਲਟੋ ਵਗੈਰਾ ਚੱਲਦੀਆਂ, ਉਹਨੂੰ ਓਵਰਟੇਕ ਕਰਕੇ ਵੇਖਿਓ ਕਿੱਦਾਂ ਬੇਸਬਾਲ ਕੱਢਦੇ ਆ। ਜੇ ਫਿਰ ਜਾਣਾ ਵਾ ਮੇਰਾ ਵੀਰ ਮੈਜੋਰਟੀ ਦੇ ਵਿੱਚ ਜਾਓ, ਉਹਨਾਂ ਨੂੰ ਡਰ ਹੋਵੇ ਫਿਰ, ਨਹੀਂ ਤੇ ਜੁੱਤੀਆਂ ਖਾ ਕੇ ਜਿਹੜਾ ਆਉਣਾ ਉਹ ਬੜੀ ਫਿਰ ਗਲਤ ਗੱਲ ਜੇ, ਵੀ ਪੈਸੇ ਦੇ ਕੇ ਜੁੱਤੀਆਂ ਖਾਣੀਆਂ ਉਹ ਗਲਤ ਗੱਲ ਜੇ। ਸੋ ਇੰਨੀਆਂ ਮੇਰੀਆਂ ਗੱਲਾਂ ਸੀ, ਬੇਨਤੀਆਂ ਹੀ ਸਮਝਿਓ, ਮੈਂ ਕੋਈ ਬਹੁਤਾ ਵੱਡਾ ਵਿਦਵਾਨ ਨਹੀਂ ਆ। ਇੱਕ ਪਰਿਵਾਰ ਦੀ ਸੇਫਟੀ ਨੂੰ ਲੈ ਕੇ ਮੇਰੇ ਦਿਲ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਗੱਲ ਸੀ ਕਿ ਮੈਂ ਦੱਸਾਂ, ਜੇ ਮੇਰੀ ਕੋਈ ਗੱਲ ਸੁਣਦਾ ਤੇ ਇਹ ਚੀਜ਼ ਮੈਂ ਦੱਸਾਂ ਕਿ ਆਪਣੇ ਪਰਿਵਾਰ ਨੂੰ ਜੇ ਲੈ ਕੇ ਨਾਲ ਜਾ ਕੇ ਪਰਿਵਾਰ ਨੂੰ ਘੁੰਮਣ ਦਾ ਪਲਾਨ ਜੇ ਹਿਮਾਚਲ ਦਾ ਬਣਾਇਆ, ਉਹ ਥੋੜ੍ਹਾ ਜਿਹਾ ਮੈਜੋਰਟੀ ਦੇ ਵਿੱਚ ਜਾਇਓ, ਇਕੱਲੇ ਨਾ ਜਾਇਓ, ਤੇ ਹੋ ਸਕੇ ਪਰਹੇਜ਼ ਕਰਿਓ ਜਿੰਨਾ ਵੀ ਹੋ ਸਕਦਾ ਕੁਝ ਦਿਨ। ਅਜੇ ਉੱਥੋਂ ਜਿਹੜਾ ਮਾਹੌਲ ਵਾ ਉਹ ਤੁਹਾਡੇ ਹੱਕ ਦੇ ਵਿੱਚ ਬਿਲਕੁਲ ਨਹੀਂ ਹੈਗਾ। ਧੰਨਵਾਦ।